ਇਸੇ ਤਰ੍ਹਾਂ ਅਧਿਆਤਮਕ ਦੁਨੀਆ ਵਿੱਚ ਇੱਕ ਸਾਡੀ ਖੁਰਾਕ ਹੈ। ਦੁਨਿਆਵੀ ਦੁਨੀਆ ਵਿੱਚ ਭੋਜਨ ਤੋਂ ਬਿਨਾਂ ਤਨ ਨਹੀਂ ਚੱਲਦਾ, ਅਧਿਆਤਮਕ ਜੀਵਨ ਤੋਂ ਬਿਨਾਂ, ਸੋਹਿਲਾ ਗਾਉਣ ਤੋਂ ਬਿਨਾਂ, ਰੱਬ ਦੇ ਗੁਣ ਗਾਉਣ ਤੋਂ ਬਿਨਾਂ ਮਨ ਨਹੀਂ ਚੱਲਦਾ, ਮਨ ਨਵਾਂ ਨਰੋਵਾ ਨਹੀਂ ਰਹਿ ਸਕਦਾ। ਮਨ ਨੂੰ ਤੰਦਰੁਸਤ ਰੱਖਣ ਲਈ ਬਾਣੀ ਪੜ੍ਹਨੀ ਪੈਂਦੀ ਹੈ। ਦੀਨ ਦੁਨੀਆ ਦੇ ਪਾਤਸ਼ਾਹ ਨੇ ਕਈ ਗੁਰਬਾਣੀ ਵਿੱਚ ਉਦਾਹਰਨਾਂ ਦਿੱਤੀਆਂ ਨੇ। ਕੀ ਇਹ ਨਿਤਨੇਮ ਨਹੀਂ? ਰੋਜ਼ ਪੜ੍ਹਦੇ ਜੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਮਹਾਰਾਜ ਕਹਿੰਦੇ ਨੇ, ਜਿੱਥੇ ਦੁਨਿਆਵੀ ਦੁਨੀਆ ਦੇ ਵਿੱਚ ਵਿਚਰਨ ਲਈ ਭੋਜਨ ਤੋਂ ਬਿਨਾਂ ਤੂੰ ਨਹੀਂ ਰਹਿ ਸਕਦਾ, ਸਰੀਰ ਜ਼ਰਾ ਹੋ ਕੇ ਗਰਕ ਜਾਵੇਗਾ। ਜਿੱਥੇ ਤੂੰ ਕਿਰਤ ਤੋਂ ਬਿਨਾਂ ਨਹੀਂ ਰਹਿ ਸਕਦਾ, ਕਾਰ ਵਿਵਹਾਰ ਤੋਂ ਬਿਨਾਂ ਨਹੀਂ ਰਹਿ ਸਕਦਾ, ਯਾਦ ਰੱਖੀਂ, ਜੇ ਮਨ ਨੂੰ ਨਵਾਂ ਨਰੋਵਾ ਰੱਖਣਾ ਹੈ, ਸ਼ਾਂਤੀ ਦੇ ਤਹਿਤ ਰੱਖਣਾ ਹੈ, ਹਰਿਆ ਭਰਿਆ ਰੱਖਣਾ, ਤੇ ਬਾਣੀ ਦੇ ਨਿਤਨੇਮ ਤੋਂ ਬਿਨਾਂ ਵੀ ਯਾਦ ਰੱਖੀਂ, ਤੇਰਾ ਮਨ ਖੇੜੇ ਵਿੱਚ ਨਹੀਂ ਰਹਿ ਸਕਦਾ। ਹੁਣ ਆਪਾਂ ਇਹ ਜ਼ਿਕਰ ਕਰਨਾ ਹੈ ਵੀ ਫਿਰ ਅਸਰ ਕਿਉਂ ਨਹੀਂ ਹੁੰਦਾ, ਸੁੱਖ ਕਿਉਂ ਨਹੀਂ? ਪੜ੍ਹੇ ਹੋਏ ਨੇਮ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਇਹ ਨਹੀਂ ਵੀ ਸਿੱਖਾਂ ਘਰ ਪੈਦਾ ਹੋ ਗਿਆ, ਦਾੜ੍ਹਾ ਕੇਸ ਰੱਖ ਲਿਆ, ਗਾਤਰਾ ਪਾਈ ਫਿਰਦਾ, ਆ ਜੀ ਆ ਗਏ ਜੇ, ਸਿੱਖ ਆ ਗਏ ਨੇ, ਸਿੰਘ ਆ ਗਏ ਨੇ। ਨਹੀਂ, ਨੇਮ ਵੇਖੋ, ਇਹ ਤੇ ਬਾਹਰੀ ਲਿਬਾਸ ਹੈ, ਬਾਣਾ ਹੈ, ਅੰਦਰ ਦਾ ਸਿੱਖ ਕੀ ਹੈ? ਦੋਵੇਂ ਜ਼ਰੂਰੀ ਨੇ। ਮੈਂ ਇਹ ਨਹੀਂ ਕਹਿੰਦਾ ਵੀ ਗਾਤਰਾ ਨਹੀਂ ਪਾਉਣਾ, ਬਾਣਾ ਨਹੀਂ ਪਾਉਣਾ। ਸਕੂਲ ਚਲੇ ਗਏ, ਵਰਦੀ ਪਾ ਲਈ, ਕਿਤਾਬ ਕੋਈ ਫੋਲ ਕੇ ਪੜ੍ਹੀ ਨਹੀਂ ਤੇ ਕਾਕਾ ਇਹਦਾ ਪਾਸ ਕਿੱਥੋਂ ਹੋ ਜਾਵੇ? ਮੇਰੀ ਵਰਦੀ ਦੀ ਗੱਲ ਨਹੀਂ, ਦੋਵੇਂ ਹੀ ਪੱਖ ਨੇ। ਗੁਰੂ ਦਾ ਸਿੱਖ ਉਹ ਅਖਵਾਵੇਗਾ, ਇਹ ਨਹੀਂ ਵੀ ਜਿਹੜਾ ਸਿੱਖਾਂ ਘਰ ਪੈਦਾ ਹੋਇਆ। ਕਹਿੰਦੇ ਸੋ ਭਲਕੇ ਉਠ ਹਰ ਨਾਮ ਧਿਆਵੈ, ਭਲਕੇ ਸਵੇਰੇ। ਕਹਿੰਦੇ ਅੰਮ੍ਰਿਤ ਵੇਲੇ ਅੱਜ ਉੱਠਿਆ ਤੇ ਉਹਨੇ ਬਾਣੀ ਪੜ੍ਹੀ ਹੈ। ਉਦਮ ਕਰੇ ਭਲਕੇ ਪ੍ਰਭਾਤੀ। ਇਹ ਨਹੀਂ ਵੀ ਅੱਜ ਪੜ੍ਹ ਲਈ ਹੈ, ਕਹਿੰਦੇ ਜਦੋਂ ਅਗਲੀ ਪ੍ਰਭਾਤ ਚੜ੍ਹੀ, ਅਗਲੇ ਦਿਨ ਫਿਰ ਅੰਮ੍ਰਿਤ ਵੇਲੇ ਉੱਠ ਪਈ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੈ। ਇਸ਼ਨਾਨ ਕਰੀਂ, ਅੰਮ੍ਰਿਤ ਰੂਪੀ ਬਾਣੀ ਵਿੱਚ ਇਸ਼ਨਾਨ ਕਰੀਂ, ਗੁਰੂ ਕੇ ਅੰਮ੍ਰਿਤ ਸਰੋਵਰਾਂ ਵਿੱਚ ਇਸ਼ਨਾਨ ਕਰੀਂ। ਕਈਆਂ ਨੂੰ ਸਰੋਵਰਾਂ ਤੋਂ ਬੜੀ ਅਲਰਜੀ ਹੈ। ਉਹ ਏਜੰਸੀਆਂ ਫਿਰ ਕੁਝ ਪ੍ਰਚਾਰਕ ਖਰੀਦਦੀਆਂ ਨੇ, ਡਿਊਟੀ ਲਾ ਦਿੰਦੀਆਂ ਵੀ ਭਾਈ ਤੂੰ ਦਸਮ ਦਾ ਖੰਡਨ ਕਰਨਾ ਹੈ, ਤੂੰ ਭਾਈ ਸਰੋਵਰਾਂ ਦਾ ਕਰਨਾ ਹੈ, ਤੂੰ ਸੰਤਾਂ ਦਾ ਕਰਨਾ ਹੈ, ਤੂੰ ਨਿਤਨੇਮ ਦਾ ਕਰਨਾ ਹੈ, ਡਿਊਟੀ ਲਾ ਦਿੰਦੀਆਂ ਨੇ।
ਉਹਨਾਂ 'ਚ ਕਈ ਨੇ ਜਿਹੜੇ ਕਹਿੰਦੇ ਸਰੋਵਰ ਦੀ ਕੀ ਲੋੜ ਹੈ। ਉਦੋਂ ਅਖੇ ਜੀ ਪਾਣੀ ਦੀ ਬੜੀ ਕਿੱਲਤ ਸੀ, ਨਹਾਉਣ ਦਾ ਕੋਈ ਪ੍ਰਬੰਧ ਨਹੀਂ ਸੀ, ਗੁਰਾਂ ਨੇ ਸਰੋਵਰ ਬਣਾ ਦਿੱਤੇ, ਬੌਲੀਆਂ ਲਾ ਦਿੱਤੀਆਂ। ਮੈਨੂੰ ਹੈਰਾਨੀ ਹੈ ਵੀ ਜਿੰਨੇ ਸਿਰ ਸਿੱਖਾਂ ਦੇ ਸਰੋਵਰਾਂ ਬਦਲੇ ਲੱਥੇ ਨੇ, ਹੋਰ ਕਿਸੇ ਪਿੱਛੇ ਨਹੀਂ ਲੱਥੇ। ਹਰਮੰਦਰ ਦਿੱਤਾ ਪੂਰ ਤੇ 70 ਵਰਿਆਂ ਤੋਂ ਦੀ ਬਾਪੂ ਦੀ ਉਮਰ ਹੈ, ਜਿਹਦਾ ਨਾਂ ਬਾਬਾ ਦੀਪ ਸਿੰਘ ਹੈ, ਪੋਤਰੇ ਖਿਡਾਉਣ ਦੀ ਉਮਰ ਹੈ, ਕੰਨੀਂ ਖਬਰ ਪਈ ਵੀ ਤੁਹਾਡਾ ਹਰਮੰਦਰ ਪੂਰਤਾ ਹੈ। ਤੇ ਲੈ ਕੇ 5000 ਸੂਰਮਾ ਘਰ ਦੇ ਸੁੱਖ ਸਾਂਦ ਤਿਆਗ ਕੇ ਉਹ ਦਮਦਮੇ ਸਾਹਿਬ ਦਾ, ਦਮਦਮੀ ਟਕਸਾਲ ਦਾ ਪਹਿਲਾ ਮੁਖੀ ਚੱਲਿਆ ਜੇ, ਬਿਨਾਂ ਸਿਰ ਤੋਂ ਲੜਿਆ, ਬਾਣੀ ਨੂੰ ਫੁੱਲ ਚੜ੍ਹਾਏ ਨੇ। ਗੁਰੂ ਨਾਨਕ ਨੇ ਕਿਹਾ ਨਾ ਵੀ ਸਿੱਖ ਲੜ ਸਕਦਾ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਜਿਹੜੇ ਆਂਹਦੇ ਨਾ ਨਹੀਂ ਲੜਿਆ, ਉਹਨੂੰ ਹੱਥ ਜੋੜਿਆ ਕਰੋ ਵੀ ਤੂੰ ਬਾਬੇ ਨਾਨਕ ਨਾਲੋਂ ਵੱਡਾ ਹੈ, ਉਹ ਤੇ ਕਹਿੰਦਾ ਲੜ ਸਕਦੇ ਨੇ ਤੇ ਉਹ ਲੜਿਆ ਜੇ। ਜੇ ਪਾਣੀ ਦੀ ਕਿੱਲਤ ਕਰਕੇ ਹੀ ਸਰੋਵਰ ਬਣਾਏ ਸਨ ਤੇ ਫਿਰ ਜੇ ਪੂਰ ਦਿੱਤਾ ਤੇ ਸਾਨੂੰ ਤੰਗੀ ਕਾਹਦੀ ਹੈ? ਇੱਧਰਲੇ ਬੰਨੇ ਟੋਆ ਪੁੱਟ ਕੇ ਇੱਕ ਹੋਰ ਖੂਹ ਬਣਾ ਲਓ। ਅਰਦਾਸ 'ਚ ਪੜ੍ਹਦੇ ਨਹੀਂ? ਜਦੋਂ ਅਰਦਾਸ ਵਿੱਚ ਪੜ੍ਹਦੇ ਜੇ ਨਾ ਵੀ ਮਹਾਰਾਜ ਸਾਡੇ ਪਾਸੋਂ ਸਰੋਵਰਾਂ ਦੇ ਇਸ਼ਨਾਨ ਨਾ ਖੋਹ ਲਈਂ, ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਇਸ਼ਨਾਨ ਨਾ ਖੋਹ ਲਈਂ ਸਰੋਵਰਾਂ ਦੇ। ਉਹ ਬਾਬਾ ਬੋਤਾ ਸਿੰਘ, ਗਰਜਾ ਸਿੰਘ ਐਵੇਂ ਸੈਂਕੜਿਆਂ ਨਾਲ ਟੱਕਰ ਲੈ ਰਹੇ ਨੇ, ਐਵੇਂ ਜਿੱਦ ਜਿਹੀ ਪਾਲੀ ਹੈ ਵੀ ਹਨੇਰੇ ਮੂੰਹ ਹਨੇਰੇ ਚੱਲਣਾ ਹੈ, ਅੰਮ੍ਰਿਤ ਸਰੋਵਰ ਇਸ਼ਨਾਨ ਕਰਕੇ ਵਾਪਸ ਪਰਤਣਾ ਹੈ। ਹਨੇਰੇ ਤਾਂ ਜਾਣਾ ਵੀ ਮੁਗਲਾਂ ਦਾ ਦਿਨੇ ਪਹਿਰਾ, ਵੇਖ ਲੈਣਗੇ। ਲੁਕ ਛਿਪ ਕੇ ਜਾਣਾ ਹੈ, ਸਿਰ ਲਹਿੰਦਾ ਲਹਿ ਜਾਵੇ, ਯਤਨ ਰੱਖਣਾ ਵੀ ਇਸ਼ਨਾਨ ਦਾ ਨਾਗਾ ਨਾ ਪਵੇ, ਏਡੀ ਸ਼ਰਧਾ ਸੀ। ਜੇ ਵਾਕਿਆ ਹੀ ਪਾਣੀ ਦੀ ਕਿੱਲਤ ਕਰਕੇ ਸਰੋਵਰ ਬਣਾਏ ਨੇ ਤੇ ਕੀ ਬਾਬੇ ਬੋਤਾ ਹੋਂ ਦੇ, ਗਰਜਾ ਹੋਂ ਦੇ ਪਿੰਡ ਕੋਈ ਖੂਹ ਨਹੀਂ ਹੈਗਾ? ਉੱਥੇ ਨਹਾ ਲੈਂਦੇ, ਸਰੋਵਰ ਕਿਉਂ ਭੱਜੇ ਫਿਰਦੇ ਨੇ? ਕਿਸੇ ਦੇ ਪਿੰਡ ਬੌਲੀ ਹੈ ਨਹੀਂ, ਕੋਈ ਟੋਭਾ, ਕੋਈ ਦਰਿਆ ਹੋਰ ਨਹੀਂ? ਪੰਜਾਬ ਤੇ ਦਰਿਆਵਾਂ ਦੀ ਧਰਤੀ ਹੈ, ਕੀ ਗੱਲ ਹੈ? ਉਹ ਜੇ ਪੂਰ ਦਿੱਤਾ ਤੇ ਪੂਰ ਦਿੱਤਾ, ਜਾ ਕੇ ਕੋਈ ਹੋਰ ਨਦੀ ਨਾਲਾ ਪੁੱਟ ਲਓ, ਕਾਹਦੇ ਲਈ ਸਿਰ ਦਿੰਦੇ ਜੇ? ਜਿੱਥੇ ਅੰਮ੍ਰਿਤ ਰੂਪੀ ਬਾਣੀ ਦੇ ਸਰੋਵਰ ਦੀ ਗੱਲ ਹੈ, ਜਿੱਥੇ 500 ਵਰ੍ਹੇ ਤੋਂ ਕੀਰਤਨ ਹੁੰਦਾ, ਉਹ ਹਰਮੰਦਰ ਦਾ ਜਿਹੜਾ ਪਾਣੀ ਹੈ ਨਾ, ਉਹ ਵੀ ਅੰਮ੍ਰਿਤ ਬਣ ਗਿਆ। ਸਾਡੇ ਲਈ ਉਹਦੀ ਵੀ ਮਹਿਮਾ ਗੁਰੂ ਰੂਪ ਸਰੋਵਰ ਵਰਗੀ ਹੈ।
ਇਸ ਕਰਕੇ ਥੋੜ੍ਹਾ ਜਿਹਾ ਸਾਕਤਾਂ ਤੋਂ ਸੰਕੋਚ ਕਰਿਆ ਕਰੋ। ਕਬੀਰ ਕਹਿੰਦਾ, ਭੱਜ ਜਿਆ ਕਰੋ ਦੂਰੋਂ ਹੀ, ਦੂਰੈ ਜਾਈਐ ਭਾਗ। ਕਾਲੇ ਭਾਂਡੇ ਨੇ ਸਾਕਤ, ਹੱਥ ਲਾਓਗੇ ਤੁਹਾਨੂੰ ਵੀ ਮੈਲ ਲੱਗੇਗੀ। ਨੇੜੇ ਨਹੀਂ ਬਹਿਣਾ ਜਿਹੜਾ ਗੁਰੂ ਕਾ ਨਿੰਦਕ ਹੈ, ਗੁਰੂ ਦੀ ਤਾਕਤ ਤੇ ਸ਼ੰਕਾ ਕਰਦਾ ਹੈ। ਦੀਨ ਦੁਨੀਆ ਦੇ ਬਾਦਸ਼ਾਹ ਸਾਹਿਬ ਸੱਚੇ ਪਾਤਸ਼ਾਹ, ਕੁੱਲ ਕਾਇਨਾਤ ਦਾ ਜਿਹੜਾ ਵਾਲੀ ਹੈ ਨਾ, ਉਹਨੇ ਆਖਿਆ ਵੀ ਤੜਕੇ ਜੇ ਉੱਠ ਕੇ ਇਸ਼ਨਾਨ ਕਰੀਂ, ਸਰੋਵਰ ਵਿੱਚ ਕਰ ਲਈਂ, ਤਨ ਦੇ ਰੋਗ ਉੱਡ ਜਾਣ। ਬਾਣੀ ਦਾ ਇਸ਼ਨਾਨ ਕਰ ਲਈਂ, ਮਨ ਦੇ ਰੋਗ ਉੱਡ ਜਾਣ। ਤੇ ਨਹੀਂ ਕੋਈ ਪ੍ਰਬੰਧ ਤੇ ਤੜਕੇ ਉੱਠੀਂ, ਘਰ ਉੱਠ ਕੇ ਇਸ਼ਨਾਨ ਕਰੀਂ ਤੇ ਇਸ਼ਨਾਨ ਕਰਕੇ ਬਾਣੀ ਪੜ੍ਹੀਂ। ਇਹ ਨਹੀਂ ਵੀ ਅੱਜ ਹੀ ਪੜ੍ਹਨੀ ਹੈ, ਕੱਲ੍ਹ ਦਾ ਦਿਨ ਚੜ੍ਹਿਆ, ਮਹਾਰਾਜ ਅੱਜ ਕੀ ਕਰਾਂ, ਇਹ ਨਿਤ ਕਰਨਾ ਪਵੇਗਾ। ਕਹਿੰਦੇ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਹਰ ਚੜ੍ਹਨ ਵਾਲੀ ਦਿਹਾੜੀ ਤੜਕੇ ਉੱਠਣਾ ਪੈਣਾ ਹੈ, ਇਸ਼ਨਾਨ ਕਰਨਾ ਪੈਣਾ ਹੈ, ਬਾਣੀ ਪੜ੍ਹਨੀ ਪੈਣੀ ਹੈ। ਫਿਰ ਦੀਨ ਦੁਨੀਆ ਦੇ ਪਾਤਸ਼ਾਹ ਕਹਿੰਦੇ ਨੇ, ਬਾਬਾ ਨਾਨਕ ਖੁਸ਼ ਹੋਣਾ ਹੈ। ਫਿਰ ਇਹ ਚਿੰਤਾਵਾਂ ਮੁੱਕਣੀਆਂ ਨੇ, ਫਿਰ ਮਨ ਦੇ ਰੋਗ ਉੱਡਣੇ ਨੇ। ਸੋ ਸਾਹਿਬ ਸੱਚੇ ਪਾਤਸ਼ਾਹ ਨੇ ਕਈ ਜਗ੍ਹਾ ਲਿਖਿਆ, ਸੰਤਾਂ ਦਾ ਇੱਕ ਬਚਨ ਹੈ, ਦਮਦਮੀ ਟਕਸਾਲ ਦੇ 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਕਈ ਵਾਰ ਸਾਡਾ ਨੁਕਸਾਨ ਹੋ ਜਾਵੇ ਤੇ ਅਸੀਂ ਕਹਿ ਦਿੰਦੇ, ਯਾਰ ਛੱਡੋ, ਨਿਤਨੇਮ ਕੀ ਕਰਨਾ ਹੈ, ਗੱਲ ਤੇ ਉੱਥੇ ਹੀ ਹੈ, ਨਫਾ ਤੇ ਕੋਈ ਹੁੰਦਾ ਨਹੀਂ, ਦੁੱਖ ਤੇ ਉੱਥੇ ਹੀ ਨੇ। ਤੇ ਮਹਾਂਪੁਰਸ਼ ਇਹ ਬਚਨ ਕਰਿਆ ਕਰਦੇ ਸੀ ਵੀ ਭਾਵੇਂ ਤੇਰੀਆਂ 100 ਗਾਗਰਾਂ ਘਿਓ ਦੀਆਂ ਡੁੱਲ੍ਹ ਜਾਣ। ਪੁਰਾਣੇ ਬਚਨ ਨੇ ਨਾ, ਘਿਓ ਦਾ ਮੁੱਲ ਬੜਾ ਹੈ। ਭਾਵੇਂ 100 ਗਾਗਰਾਂ ਭਰੀਆਂ ਘਿਓ ਦੀਆਂ ਡੁੱਲ੍ਹ ਜਾਣ, ਹੇ ਮਾਈ, ਹੇ ਭਾਈ, ਕਿਤੇ ਨਿਤਨੇਮ ਨਾ ਛੱਡ ਦਈਂ। ਹੁਣ ਕਿਸੇ ਨਾਲ ਗੁੱਸੇ ਹੋਏ ਜੇ, ਨੁਕਸਾਨ ਹੋਇਆ, ਰੋਟੀ ਖਾਣੀ ਛੱਡ ਦਿੰਦੇ ਜੇ? ਕਿਸੇ ਨਾਲ ਗੁੱਸੇ ਹੋਏ ਜੇ, ਨੁਕਸਾਨ ਹੋ ਗਿਆ ਹੈ, ਗਰਕ ਗਏ ਨੇ ਪੈਸੇ, ਅੱਗ ਲੱਗ ਗਈ ਘਰ ਨੂੰ, ਕੰਮ ਤੇ ਜਾਣਾ ਛੱਡ ਦਿੰਦੇ ਜੇ? ਜੇ ਦੁਨਿਆਵੀ ਸਰੀਰ ਨੂੰ ਚੱਲਦਿਆਂ ਰੱਖਣ ਲਈ ਦੁਨਿਆਵੀ ਕਾਰ ਵਿਵਹਾਰ ਨਹੀਂ ਛੱਡੇ ਸਿੱਖਾ, ਇੱਕ ਅੰਦਰ ਦੀ ਦੁਨੀਆ, ਅਧਿਆਤਮਕ ਦੁਨੀਆ ਵੇਖੀਂ ਕਿਤੇ ਨਿਤਨੇਮ ਨਾ ਛੱਡ ਦਈਂ, ਵੇਖੀਂ ਕਿਤੇ ਕਹਿੰਦੇ ਬਾਣੀ ਪੜ੍ਹਨੀ ਨਾ ਛੱਡ ਦਈਂ। ਫਰੀਦ ਬੜਾ ਤੱਤਾ ਜੇ, ਜਿਹੜੇ ਰੋਜ਼ ਨਿਤਨੇਮ ਨਮਾਜ਼ ਨਹੀਂ ਨਾ ਪੜ੍ਹਦੇ, ਫਰੀਦ ਬੜਾ ਤੱਤਾ ਉਹਨਾਂ ਦੇ ਉੱਤੇ, ਧਿਆਨ ਦਿਓ।
ਫਰੀਦ ਨੇ ਕੁੱਤੇ ਕਹਿ ਦਿੱਤਾ ਉਹਨਾਂ ਨੂੰ। ਗੁੱਸਾ ਨਾ ਕਰਿਓ, ਕਿਉਂਕਿ ਬਾਣੀ ਜਿਹੜੀ ਆ, ਬਾਣੀ ਨੂੰ ਬੰਦੇ ਦਾ ਭੈ ਨਹੀਂ। ਬੰਦਾ ਬੰਦੇ ਤੋਂ ਡਰਦਾ ਵੀ ਸਾਹਮਣੇ ਲੀਡਰ ਸਾਹਿਬ ਬੈਠੇ ਨੇ, ਹੁਣ ਸੱਚੀ ਗੱਲ ਕਿੱਦਾਂ ਕਰਾਂ। ਗੁਰੂ ਨੂੰ ਕਿਸੇ ਦਾ ਡਰ ਨਹੀਂ ਹੁੰਦਾ। ਤੇ ਗੁਰੂ ਬਾਣੀ ਜਦੋਂ ਉਚਾਰਦਾ ਕਿਸੇ ਦੇ ਭੈ ਵਿੱਚ ਨਹੀਂ। ਤੇ ਮੈਂ ਬੇਨਤੀ ਕਰਾਂ ਬੁਲਾਰਿਆਂ ਨੂੰ ਵੀ ਜਦੋਂ ਅਰਥ ਕਰਨੇ ਨੇ, ਅਰਥ ਵੀ ਸਿੱਧੇ ਕਰਿਆ ਕਰੋ, ਜੋ ਬਾਣੀ ਕਹਿੰਦੀ ਹੈ ਵਲ ਨਾ ਪਾਇਆ ਕਰੋ। ਜਿਹੜਾ ਕਹਿੰਦਾ ਨਮਾਜ਼ ਨਹੀਂ ਨਾ ਪੜ੍ਹਦਾ, ਫਰੀਦ ਕਹਿੰਦਾ ਕੁੱਤਾ ਹੈ। ਉਹ ਕਰਤੇ ਦੀ ਕਰਨੀ ਨੂੰ ਨਹੀਂ ਜਾਣਦਾ। ਕੁੱਤੇ ਦਾ ਕੀ ਸੁਭਾਅ, ਸਾਰੀ ਉਮਰ ਇੱਕ ਦਰ ਦਾ ਖਾਧਾ, ਕਿਤੇ ਮਾੜਾ ਜਿਹਾ ਹਲਕਾ ਹੋ ਗਿਆ ਤੇ ਮਾਲਕਾਂ ਨੂੰ ਹੀ ਵੱਢ ਲਿਆ। ਸਾਰੀ ਉਮਰ ਇਹਦੇ ਖਸਮ ਦਾ, ਗੁਰੂ ਹਰਕ੍ਰਿਸ਼ਨ ਦਾ ਖਾਂਦੇ ਆ, ਕਿਤੇ ਮਾੜਾ ਜਿਹਾ ਦੁੱਖ ਆਇਆ, ਹੋਰ ਹੀ ਧਾਗੇ ਤਵੀਤ ਲੈਣ ਲੱਗ ਪਏ, ਹੋਰ ਹੀ ਕਦੇ ਦੀਵੇ ਜਗਾਉਣ ਲੱਗ ਪਏ, ਖਸਮ ਦਾ ਦਰ ਭੁੱਲ ਗਿਆ, ਦਰ ਦਰ ਤੇ ਭਟਕਣ ਲੱਗ ਪਿਆ।